Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ T M C nurse recruitment ਬਾਰੇ ਦੱਸਣ ਜਾ ਰਹੇ ਹਾਂ। T M C ਯਾਨੀ ਕਿ ਟਾਟਾ ਮੈਮੋਰੀਅਲ ਸੈਂਟਰ, ਜਿਹੜੀ ਕਿ ਜੋ ਇਹ ਜੌਬ ਆ ਡਿਪਾਰਟਮੈਂਟ ਵੱਲੋਂ ਆਈ ਆ, ਹੋਮੀ ਭਾਬਾ ਕੈਂਸਰ ਹਸਪੀਟਲ, ਸੰਗਰੂਰ, ਪੰਜਾਬ। ਇਸ ਵਿੱਚ ਜੋ ਪੋਸਟ ਆ, ਨਰਸ ਦੀ ਪੋਸਟ ਆ, ਜਿਸ ਵਿੱਚ ਟੋਟਲ ਅਠੱਤਰ ਪੋਸਟਾਂ ਹੋਣਗੀਆਂ। ਜੌਬ ਦੀ ਟਾਈਪ ਜਿਹੜੀ ਇਹ ਸੈਂਟਰਲ ਗਵਰਨਮੈਂਟ ਜੌਬ ਆ, ਕੰਟਰੈਕਚੁਅਲ ਬੇਸ ਤੇ ਪਰਮਾਨੈਂਟ ਇਹ ਜੋ ਉਹਨਾਂ ਦੇ ਜੋ ਹੋਏਗੀ ਤਾਂ ਉਹਨਾਂ ਦੇ ਰੂਲਸ ਦੇ ਮੁਤਾਬਿਕ ਹੋਵੇਗੀ। ਇਹ ਜੋ ਫੋਰਮ ਨੇ ਪੱਚੀ ਸਤੰਬਰ ਤੋਂ ਅਪਲਾਈ ਹੋਣੇ ਸਟਾਰਟ ਹੋ ਗਏ ਸੀ ਤੇ ਜੋ ਸਤਾਈ ਅਕਤੂਬਰ ਤੱਕ ਫਾਰਮ ਅਪਲਾਈ ਹਜੇ ਹੋਣੇ ਨੇ। ਐਪਲੀਕੇਸ਼ਨ ਫੀਸ ਇਸ ਵਿੱਚ ਤਿੰਨ ਸੌ ਰੁਪਈਆ ਜਿਹੜੀ ਆਨਲਾਈਨ ਪੇਮੈਂਟ ਆ, ਬਟ ਇਸ ਵਿੱਚ ਐਸ ਸੀ, ਐਸ ਟੀ ਤੇ ਫੀਮੇਲਸ ਲਈ ਸਪੈਸ਼ਲੀ ਕੋਈ ਵੀ ਫੀਸ ਨਹੀਂ ਹੈ। ਐਕਸ ਸਰਵਿਸਮੈਨ ਲਈ ਵੀ ਕੋਈ ਵੀ ਫੀਸ ਨਹੀਂ ਹੈ। ਏਜ ਇਸ ਵਿੱਚ ਨਰਸ ਸੀ ਦੀ ਮੈਕਸਿਮਮ ਚਾਲੀ ਸਾਲ, ਨਰਸ ਬੀ ਦੀ ਪੈਂਤੀ ਸਾਲ, ਨਰਸ ਏ ਦੀ ਮੈਕਸਿਮਮ ਤੀਹ ਸਾਲ ਦੀ ਏਜ ਹੋਣੀ ਚਾਹੀਦੀ ਆ। ਜੌਬ ਲੋਕੇਸ਼ਨ ਇਸ ਵਿੱਚ ਜੋ ਇਹਨਾਂ ਨੇ ਰੱਖੀ ਗਈ ਹੈ, ਜੌਬ ਲੋਕੇਸ਼ਨ ਸੰਗਰੂਰ ਵਿੱਚ ਹੀ ਹੋਵੇਗੀ, ਪੰਜਾਬ ਸ਼ਹਿਰ ਦੇ ਵਿੱਚ। ਤੇ ਇਸ ਵਿੱਚ ਜੋ ਐਲੀਜੀਬਿਲਿਟੀ ਇਹਨਾਂ ਨੇ ਰੱਖੀ ਗਈ ਹੈ, ਤੁਹਾਡੇ ਕੋਲ ਜੀ ਐਨ ਐਮ ਯਾਨੀ ਕਿ ਜਨਰਲ ਨਰਸਿੰਗ ਐਂਡ ਮਿਡਵਾਈਫਰੀ the diploma ਹੋਣਾ ਜ਼ਰੂਰੀ ਆ ਨਰਸਿੰਗ ਦੇ ਵਿੱਚ, ਜਾਂ ਫਿਰ ਬੇਸਿਕ ਜਾਂ ਫਿਰ ਪੋਸਟ ਬੇਸਿਕ ਨਰਸਿੰਗ ਤੁਹਾਡੀ ਕੀਤੀ ਹੋਵੇ। ਇਸ ਵਿੱਚ ਜੋ ਤੁਹਾਡੇ ਕੋਲ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ ਇੰਡੀਅਨ ਨਰਸਿੰਗ ਕੌਂਸਲ ਵੱਲੋਂ, ਜੋ ਤੁਹਾਡੇ ਕੋਲ ਐਲੀਜੀਬਿਲਿਟੀ ਹੋਣੀ ਜ਼ਰੂਰੀ ਹੈ, ਜਾਂ ਸਟੇਟ ਨਰਸਿੰਗ ਕੌਂਸਲ ਵੱਲੋਂ। ਤੇ ਇਹ ਜੋ ਪੋਸਟ ਆ ਜੋ ਕੰਟਰੈਕਚੁਅਲ ਪਰਮਾਨੈਂਟ ਬੇਸ ਹੋ ਸਕਦੀ ਆ। ਘਰ ਬੈਠੇ ਤੁਸੀਂ ਰੋਜ਼ਾਨਾ ਸਾਡੇ ਕੋਲ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਲੈ ਸਕਦੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘਰ ਬੈਠੇ ਇੰਟਰਨੈਟ ਕੈਫੇ ਦੇ ਸੇਵਾ ਕੇਂਦਰ ਦਾ ਕੰਮ ਸਿੱਖਣ ਦੇ ਲਈ ਸੰਪਰਕ ਕਰੋ। ਧੰਨਵਾਦ।